ਦੇਖੋ, ਮੈਂ ਦੱਸਦੀ, ਇਹ 'ਚ ਦੋ ਤਿੰਨ ਚੀਜ਼ਾਂ ਨੇ। ਇੱਕ ਤੇ ਹੁੰਦਾ ਕਿ ਲੜਕੀ ਦਾ ਹਲੇ ਨਵਾਂ ਵਿਆਹ ਹੋਇਆ ਹੈ, ਉਹ ਹਲੇ ਐਡਜਸਟ ਹੋ ਰਹੀ ਹੈ ਆਪਣੇ ਘਰੇ। ਹੁੰਦਾ ਕੀ ਹੈ, ਪੇਰੈਂਟਸ ਦੀ ਜਿਹੜੀ ਇੰਟਰਫੇਰੈਂਸ ਬਹੁਤ ਹੋ ਜਾਂਦੀ ਹੈ ਦੋਵਾਂ ਪਾਸਿਓਂ। ਲੜਕੀ ਦੇ ਪੇਰੈਂਟਸ ਜਿਹੜੇ ਨੇ, ਉਹ ਹਲੇ ਵਿਆਹ ਕੇ ਆਈ ਹੈ, ਦੂਜੇ ਦਿਨ ਹੀ ਫੋਨ ਕਰਕੇ ਪੁੱਛਣਾ ਸ਼ੁਰੂ ਕਰ ਦੋ, ਕਿਵੇਂ ਲੱਗਦੇ ਆ, ਕੌਣ ਤੈਨੂੰ ਕੀ ਕਹਿ ਰਿਹਾ, ਸੱਸ ਨੇ ਤਾਂ ਨਹੀਂ ਕੁਝ ਕਿਹਾ, ਤੈਨੂੰ ਬਣਾਉਣ ਲਈ ਤਾਂ ਨਹੀਂ ਕੁਝ ਕਿਹਾ। ਇਹਦੇ ਨਾਲ ਜਿਹੜੇ ਲੜਕੀ ਵੀ ਐਡਜਸਟ ਹੋਣਾ ਥੋੜ੍ਹਾ ਜਿਹਾ ਮੁਸ਼ਕਿਲ ਹੁੰਦਾ ਉਹਦਾ ਬਹੁਤ ਜ਼ਿਆਦਾ। ਲੜਕੇ ਦੇ ਜਿਹੜੇ ਪੇਰੈਂਟਸ ਨੇ, ਉਹ ਕਹਿਣਾ ਸ਼ੁਰੂ ਕਰ ਦਿੰਦੇ ਨੇ, ਇਹ ਸਵੇਰੇ ਉੱਠੀ ਨਹੀਂ, ਇਹਨੇ ਕੰਮ ਨਹੀਂ ਕੀਤਾ, ਇਹਨੇ ਇਹ ਨਹੀਂ ਕੀਤਾ। ਮੈਨੂੰ ਲੱਗਦਾ ਜਿਹੜੇ ਦੋਵੇਂ ਤਰ੍ਹਾਂ ਹੈਗੀਆਂ ਨੇ ਪੇਰੈਂਟਸ ਜਿਹੜੇ, ਉਹਨਾਂ ਦੀ ਇਨਵੋਲਵਮੈਂਟ ਉਹਨਾਂ ਦੀ ਲਾਈਫ ਦੇ ਅੰਦਰ ਥੋੜ੍ਹੀ ਦੇਰ ਲਈ ਛੱਡ ਦੇਣਾ ਚਾਹੀਦਾ ਉਹਨਾਂ ਨੂੰ ਕਿ ਉਹ ਐਡਜਸਟ ਕਰ ਲੈਣ ਆਪਣੇ ਆਪ ਨੂੰ ਉਸ ਦੇ ਅੰਦਰ। ਇਹ ਜਿਹੜੀ ਹੈ ਨਾ ਪੇਸ਼ੈਂਸ ਨਹੀਂ ਹੈ। ਹੁਣ ਉਹ ਲੜਕੀ ਕਹਿੰਦੀ ਮੈਨੂੰ ਤਾਂ ਜਿਹੜਾ ਮਾਂ ਬਾਪ ਨੇ, ਮੇਰੇ ਇਨ-ਲਾਜ਼ ਨੇ ਇਹ ਕਹਿ ਰਹੇ ਨੇ। ਹੁਣ ਜਿਹੜਾ ਲੜਕਾ ਹੈ ਉਹ ਫਸ ਜਾਂਦਾ ਕਿ ਮਾਂ ਬਾਪ ਨੂੰ ਛੱਡਾਂ ਕਿ ਇਹਦੀ ਸੁਣਾ ਕਿ ਮੈਂ ਕਿਹਦੀ ਸੁਣਾ, ਤੇ ਇੰਨੇ ਡਿਫਰੈਂਸਸ ਕ੍ਰੀਏਟ ਹੋ ਜਾਂਦੇ ਨੇ ਕਿ ਉਹ ਤਲਾਕ ਤੱਕ ਪਹੁੰਚ ਜਾਂਦਾ।
ਜਿਹੜੇ Live ਇਨ ਰਿਲੇਸ਼ਨਸ਼ਿਪ ਦੇ ਮਾਮਲੇ ਕਈ ਵੱਧਦੇ ਜਾ ਰਹੇ ਨੇ, ਮਤਲਬ ਹਾਲਾਂਕਿ ਕਈ ਦਿਨਾਂ ਤੋਂ ਦੇਖਿਆ ਜਾ ਰਿਹਾ ਤੇ ਕਈ ਚੀਜ਼ਾਂ ਵੀ ਸਾਹਮਣੇ ਆ ਰਹੀਆਂ, ਤਾਂ ਇਸ ਨੂੰ ਲੈ ਕੇ ਵੂਮਨ ਕਮਿਸ਼ਨ ਕੀ ਕਹਿੰਦਾ?
Live ਇਨ ਰਿਲੇਸ਼ਨਸ਼ਿਪ ਦੀ ਬੜੀ ਕੈਟਾਗਰੀਜ਼ ਨੇ। ਇੱਕ ਤਾਂ ਯੰਗ ਗਰਲਸ ਨੇ ਜਿਨ੍ਹਾਂ ਨੇ ਹਲੇ ਮੈਰਿਜ ਨਹੀਂ ਹੈ ਜਾਂ ਵਰਕਿੰਗ ਗਰਲਸ, ਤੇ ਉਹ ਜਿਹੜੀਆਂ ਨੇ ਉਹ ਪਹਿਲਾਂ Live ਇਨ ਕਰਕੇ ਘਰੋਂ ਬਾਹਰ ਹੁੰਦੀਆਂ ਨੇ ਔਰ ਕਦੇ ਨਹੀਂ ਸੁਣਦੀਆਂ ਜਿਹੜੀ ਸਲਾਹ ਦਿੱਤੀ ਜਾਂਦੀ ਹੈ ਘਰੇ ਉਹਨਾਂ ਨੂੰ। ਉਹ ਸੋਚਦੀਆਂ ਨੇ ਕਿ ਅਸੀਂ ਇਕਨੋਮਿਕਲੀ ਇੰਡੀਪੈਂਡੈਂਟ ਹੋ ਗਏ, ਅਸੀਂ ਜੋ ਮਰਜ਼ੀ ਕਰੀਏ। ਲੇਕਿਨ ਬਾਅਦ ਦੇ ਰਿਲੇਸ਼ਨਸ਼ਿਪ 2-3 ਸਾਲ ਤੋਂ ਬਾਅਦ ਉਹ ਜਿਹੜੀਆਂ ਪ੍ਰੋਬਲਮ ਆਉਂਦੀਆਂ ਨੇ ਉਹਨਾਂ ਨੂੰ ਪਤਾ ਹੀ ਹੈ। Then ਆਉਂਦੀਆਂ ਨੇ ਜਿਹੜੀਆਂ ਮੈਰਿਡ ਲੇਡੀਜ਼ ਨੇ ਜੀ, ਦੋ ਤਿੰਨ ਬੱਚੇ ਨੇ ਘਰੇ ਔਰ ਹਸਬੈਂਡ ਜਿਹੜਾ ਉਹ ਮੂਵ ਆਊਟ ਹੋ ਜਾਂਦਾ ਕਿਸੇ ਹੋਰ ਲੇਡੀ ਦੇ ਨਾਲ। ਉਹ ਵਾਈਫ ਨੂੰ ਕਹਿੰਦਾ, ਮੈਂ ਕਿਹੜਾ ਤੈਨੂੰ ਡਿਵੋਰਸ ਕਰ ਰਿਹਾ, ਬੱਚੇ ਸੰਭਾਲੋ, ਪੈਸੇ ਦੇਈ ਜਾਊਂਗਾ, ਸਭ ਕੁਝ ਹੈ, ਲੀਗਲ ਹੈ, ਮੈਂ ਜਾ ਕੇ Live ਇਨ ਰਿਲੇਸ਼ਨਸ਼ਿਪ 'ਚ ਰਹਿ ਸਕਦਾ ਕਿਸੇ ਹੋਰ ਦੇ ਨਾਲ। ਉਹ ਬਹੁਤ ਮੁਸ਼ਕਿਲ ਹੋ ਰਹੀ ਹੈ। ਉਹ ਲੇਡੀ ਸਾਡੇ ਕੋਲ ਆਉਂਦੀ ਹੈ ਕਿ ਮੇਰੇ ਬੱਚੇ ਜਿਹੜੇ ਨੇ ਉਹ ਫਾਦਰ ਤੋਂ ਬਿਨਾਂ ਨੇ ਘਰੇ, ਉਹ ਕਿਸੇ ਹੋਰ ਲੇਡੀ ਨਾਲ ਐਸ਼ ਕਰ ਰਿਹਾ। ਇਹਦੇ ਉੱਤੇ ਵੀ ਟੈਕਨੀਕੈਲਿਟੀ ਦੇਖਣੀ ਹੈ, ਲੀਗੈਲਿਟੀ ਦੇਖਣੀ ਹੈ ਕਿ ਇਹ ਜਿਹੜੀ ਚੀਜ਼ ਲੀਗਲ ਤੇ ਕਰ ਦਿੱਤੀ ਗਈ ਹੈ, ਪਰ ਇਹਦੇ ਨਾਲ ਘਰ ਬੜੇ ਬਰਬਾਦ ਹੋ ਰਹੇ ਨੇ, ਬਹੁਤ ਜ਼ਿਆਦਾ ਬਰਬਾਦ ਹੋ ਰਹੇ ਨੇ। ਥਰਡਲੀ ਹੈ, ਮੈਂ ਦੇਖਿਆ ਕਿ ਐਲਡਰਲੀ ਵਿਮਨ, ਉਹਨਾਂ ਦੇ ਜਿਹੜੇ ਬੱਚੇ ਨੇ ਉਹ ਵਿਆਹ ਹੋ ਕੇ ਚਲੇ ਗਏ ਨੇ। ਹੁਣ ਉਹ ਜਿਹੜੀ ਐਲਡਰਲੀ ਵਿਮਨ ਨੇ ਉਹ ਕਹਿੰਦੇ ਕਿ ਮੇਰੇ ਲਈ ਕੋਈ ਸਹਾਰਾ ਨਹੀਂ ਹੈ, ਮੇਰੇ ਬੱਚੇ ਵਿਆਹ ਕਰਕੇ ਸਭ ਚਲੇ ਗਏ, ਇਕਨੋਮਿਕਲੀ ਆਲਸੋ ਮੈਂ ਇਕੱਲੀ ਰਹਿ ਗਈ ਹਾਂ, ਤੇ ਜੇ ਮੈਂ ਕਿਸੇ ਨਾਲ Live ਇਨ ਰਿਲੇਸ਼ਨਸ਼ਿਪ ਕਰਦੀ ਹਾਂ ਤੇ ਉਹ ਵੀ ਮੇਰੇ ਨਾਲ ਐਟਲੀਸਟ ਮੈਨੂੰ ਕੋਈ ਲੁੱਕ ਆਫਟਰ ਕਰਨ ਵਾਲਾ ਹੁੰਦਾ। ਲੇਕਿਨ ਪ੍ਰੋਬਲਮ ਉੱਥੇ ਆ ਜਾਂਦੀਆਂ ਨੇ ਇੱਕ ਸਾਲ ਬਾਅਦ, 2 ਸਾਲ ਬਾਅਦ, ਮਹੀਨੇ ਬਾਅਦ ਕਿ ਇਹ ਬੰਦਾ ਇੱਕ ਹੋਰ ਵੀ ਲੈ ਕੇ ਲੇਡੀ ਲੈ ਕੇ ਆ ਗਿਆ। ਤਾਂ ਇਹ ਜਿਹੜੀ ਚੀਜ਼ ਹੈ ਨਾ, ਜਿਹੜੀ ਲੀਗਲ ਚੀਜ਼ ਹੋ ਗਈ ਹੈ, ਇਹ ਇੱਕ ਈਵਲ ਹੈ।
ਇਹ ਸੁਸਾਇਟੀ ਦੇ ਅੰਦਰ ਮੇਰੇ ਹਿਸਾਬ ਦੇ ਨਾਲ ਜਿਹੜੀ ਹੈ ਇਹਦੀ ਲੀਗੈਲਿਟੀ, ਇਹਦੀ ਇੰਪਲੀਮੈਂਟੇਸ਼ਨ ਕਿਸੇ ਅਸੂਲਾਂ ਦੇ ਆਧਾਰ 'ਤੇ ਹੋਣੀ ਚਾਹੀਦੀ ਹੈ, ਨਾ ਕਿ ਓਪਨਲੀ ਛੱਡ ਦਿੱਤਾ ਜਾਏ ਕਿ ਲੀਗਲ ਹੈ ਤੇ ਕੁਝ ਵੀ ਹੁੰਦਾ ਰਹੇਗਾ।
ਮੈਡਮ, ਬਹੁਤ ਸਾਰੇ ਕੇਸਿਸ ਇੱਦਾਂ ਦੇ ਹੁੰਦੇ ਨੇ ਜਿਹਦੇ ਵਿੱਚ ਲੇਡੀਜ਼ ਜਿਹੜੀਆਂ ਨੇ, ਜੋ ਕਾਨੂੰਨ ਬਣਾਏ ਗਏ ਨੇ ਲੇਡੀਜ਼ ਦੇ ਲਈ, ਉਸ ਦਾ ਨਾਜਾਇਜ਼ ਫਾਇਦਾ ਚੱਕ ਲੈਂਦੀਆਂ ਨੇ। ਉਹਨਾਂ ਕੇਸਿਸ ਦੇ ਵਿੱਚ ਮਹਿਲਾ ਕਮਿਸ਼ਨ ਕਿਸ ਤਰੀਕੇ ਨਾਲ ਐਕਸ਼ਨ ਲਏਗਾ?
ਹਾਂ, ਮੈਂ ਮੰਨਦੀ ਹਾਂ ਇਸ ਗੱਲ ਨੂੰ ਕਿ ਕਈ ਵਾਰੀ ਕੀ ਹੁੰਦਾ ਕਿ ਲੜਕੀਆਂ ਜਿਹੜੀਆਂ ਨੇ ਉਹਦਾ ਸਹਾਰਾ ਲੈ ਕੇ ਕੁਝ ਜਾਸਤੀ ਕਰ ਜਾਂਦੀਆਂ ਨੇ, ਲੇਕਿਨ ਮੈਂ ਕਮਿਸ਼ਨ ਦੇ ਅੰਦਰ ਕਦੇ ਵੀ ਪੱਖ ਸਿਰਫ ਲੇਡੀਜ਼ ਦਾ ਲੈ ਕੇ ਨਹੀਂ ਸੁਣਿਆ। ਹਮੇਸ਼ਾ ਦੋ ਪਾਰਟੀਆਂ ਦਾ ਸੁਣੋ ਔਰ ਜਿੱਥੇ ਘੂਰਨ ਦੀ ਲੋੜ ਹੈ ਉਹਨਾਂ ਨੂੰ ਵੀ ਕਰਨਾ ਚਾਹੀਦਾ। ਮੇਰੇ ਕੋਲ ਬੜੇ ਐਸੇ ਕੇਸਸ ਨੇ ਜਿਨ੍ਹਾਂ ਦੇ ਅੰਦਰ ਕਿ ਮੈਂ ਉਹ ਬੰਦ ਹੀ ਕੀਤੇ ਨੇ ਕੇਸਸ, because clearly ਜਦੋਂ ਅਸੀਂ ਇਨਕੁਆਇਰੀ ਲਈ ਭੇਜਦੇ ਹਾਂ ਤੇ ਉਹਨਾਂ ਦੇ ਆਈਓ ਸਾਹਿਬ ਦੀ ਰਿਪੋਰਟ ਪੜ੍ਹਦੇ ਹਾਂ, ਬਾਕੀ ਇਨਕੁਆਇਰੀ ਕਰਦੇ ਹਾਂ, ਉਹਦੇ ਅੰਦਰ ਨਿਕਲਦਾ ਹੈ ਕਿ ਇਹ ਕਸੂਰ ਕੁੜੀ ਦਾ ਹੈ, ਮੁੰਡੇ ਦਾ ਨਹੀਂ ਹੈ, ਤੇ ਉਸ ਕੇਸ ਨੂੰ ਖਤਮ ਕੀਤਾ ਜਾਂਦਾ ਹੈ।
ਹੈ ਜਾਂ ਹੋਰ ਕਿਸ ਤਰੀਕੇ ਦੇ ਨਾਲ?
ਦੇਖੋ, ਜਦੋਂ ਤੋਂ ਮੈਂ ਇੱਥੇ ਆਈ ਹਾਂ, ਮੈਂ ਤੁਹਾਨੂੰ ਦੱਸ ਸਕਦੀ ਹਾਂ ਡਿਊਰਿੰਗ ਮਾਈ ਟਾਈਮ, ਜਿਹੜਾ ਹੁਣ ਹੋਇਆ 2.5 ਮਹੀਨੇ ਦਾ ਟਾਈਮ ਹੋ ਗਿਆ ਆ, ਇਸ ਦੇ ਅੰਦਰ ਡੋਮੈਸਟਿਕ ਵਾਇਲੈਂਸ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਹੈ ਡੋਮੈਸਟਿਕ ਵਾਇਲੈਂਸ ਦਾ ਕੇਸ, ਡਿਵੋਰਸਸ ਕੇਸ ਦਾ, newly married people. It's not that ਕਿ ਵੀ ਜਿਹੜਾ 5 ਸਾਲ 7 ਤੇ ਨਿਊਲੀ ਮੈਰਿਡ ਕੇਸਸ ਬਹੁਤ ਹੀ ਜ਼ਿਆਦਾ ਨੇ। ਫਿਰ ਆ ਜਾਂਦੇ ਨੇ ਸਾਡੇ ਅੰਦਰ Live ਇਨ ਰਿਲੇਸ਼ਨਸ਼ਿਪਸ ਬਹੁਤ ਜ਼ਿਆਦਾ ਨੇ, ਉਹ ਜਿਹੜੀਆਂ ਟੁੱਟਦੀਆਂ ਨੇ। 3-4 ਸਾਲ ਤੁਸੀਂ Live ਇਨ ਰਿਲੇਸ਼ਨਸ਼ਿਪ 'ਚ ਰਹਿ ਲਿਆ, ਹੁਣ ਤੁਸੀਂ ਕਹਿ ਰਹੇ ਹੋ ਕਿ ਇਹ ਲੜਕਾ ਕਹਿ ਰਿਹਾ ਕਿ ਮੈਨੂੰ ਇਹਦਾ ਬਿਹੇਵੀਅਰ ਪਸੰਦ ਨਹੀਂ ਹੈ, ਮੈਨੂੰ ਇਹਦੀਆਂ ਆਦਤਾਂ ਪਸੰਦ ਨਹੀਂ ਹੈ, ਮੈਂ ਵਿਆਹ ਨਹੀਂ ਕਰਾਉਣਾ। ਹੁਣ ਉਹ ਲੜਕੀਆਂ ਸਾਡੇ ਕੋਲ ਆਉਂਦੀਆਂ ਨੇ ਕਿ ਜਾਂ ਤਾਂ ਤੁਸੀਂ ਇਹ 'ਤੇ ਰੇਪ ਦਾ ਕੇਸ ਪਾਓ ਜਾਂ ਇਹਨੂੰ ਫੋਰਸ ਕਰੋ ਕਿ ਮੇਰੇ ਨਾਲ ਵਿਆਹ ਕਰੇ, ਕਿਉਂਕਿ ਮੈਂ ਕਿੱਥੇ ਜਾਵਾਂ? ਲੜਕਾ ਤੇ ਮੂਵ ਔਨ ਕਰ ਜਾਏਗਾ ਤੇ ਲੜਕੀਆਂ ਕਿੱਥੇ ਜਾਣਗੀਆਂ? ਉਹ 'ਤੇ ਤਾਂ ਸਟਿਗਮਾ ਲੱਗ ਜਾਂਦਾ ਨਾ ਕਿ ਵੀ ਇਹ ਤਾਂ ਪਹਿਲਾਂ ਰਹਿ ਚੁੱਕੀ ਹੈ ਉਹਦੇ ਨਾਲ, ਠੀਕ ਹੈ। ਤੇ ਇਹ ਜਿਹੜੇ ਕੇਸ ਨੇ ਬਹੁਤ ਜ਼ਿਆਦਾ ਨੇ। ਸੈਕੰਡਲੀ, ਜਿੱਦਾਂ ਹੁਣ ਡਿਵੋਰਸ ਕੇਸ ਹੁੰਦੇ ਨੇ, ਜਿਹੜੇ ਕਿ ਗਰੀਬ ਕੁੜੀਆਂ ਹੈਗੀਆਂ ਨੇ, ਉਹ ਕਹਿੰਦੀਆਂ ਨੇ ਜੀ ਅਸੀਂ ਕੇਸ ਲੜਨ ਦੇ ਲਈ, ਡਿਵੋਰਸ ਲੈਣ ਦੇ ਲਈ ਵੀ ਸਾਡੇ ਕੋਲ ਲੀਗਲ ਏਡ ਹੀ ਨਹੀਂ ਹੈ, ਸਾਡੇ ਕੋਲ ਪੈਸੇ ਹੀ ਨਹੀਂ ਹੈਗੇ, ਅਸੀਂ ਕਿੱਥੇ ਜਾ ਕੇ ਲੜੀਏ? ਉਹਨਾਂ ਨੂੰ ਉਸ ਚੀਜ਼ ਦੀ ਲੇਟ। ਹੁਣ ਇਹੀ ਮੈਂ ਤੁਹਾਨੂੰ ਕਹਿ ਰਹੀ ਸੀ ਕਿ ਵਿਮਨ ਐਮਪਾਵਰਮੈਂਟ ਜਿਹੜੀ ਆਉਂਦੀ ਹੈ, ਜਿਹੜੀਆਂ ਗਰੀਬ ਕੁੜੀਆਂ ਨੇ, ਇਹ ਜਿਹੜੀਆਂ ਨੇ ਬਹੁਤ ਦਬ ਕੇ ਰਹਿ ਜਾਂਦੀਆਂ ਨੇ। ਐਂਡ ਥਰਡਲੀ, ਜਿਹੜੀ ਸਾਡੇ ਕੋਲ ਜਿਹੜੇ ਕੇਸਸ ਆ ਰਹੇ ਨੇ, ਬਹੁਤ ਜ਼ਿਆਦਾ ਆ ਰਹੇ ਨੇ, ਉਹ ਹੈਗਾ ਕਿ ਜਿਹੜੇ ਮਾਂ-ਬਾਪ ਨੇ ਬੁੱਢੇ ਵਿਚਾਰੇ ਬੰਦੇ, ਉਹ ਕਹਿੰਦੇ ਅਸੀਂ ਸਾਰੀ ਉਮਰ ਗਾਲ ਦਿੱਤੀ ਹੈ ਬੱਚਿਆਂ ਨੂੰ ਪਾਲਦੇ ਹੋਏ, ਪੜ੍ਹਾਉਂਦੇ ਹੋਏ, ਸਭ ਕੁਝ ਕਰਦੇ ਹੋਏ, ਪ੍ਰਾਪਰਟੀ ਵੀ ਦੇਤੀ, ਪੈਸਾ ਵੀ ਦੇਤਾ, ਹੁਣ ਕਹਿੰਦੇ ਨੇ ਤੇ ਤੁਸੀਂ ਅੱਡ ਹੋ ਜਾਓ, ਕਿੱਥੇ ਜਾਓ ਕਿੱਥੇ ਨਾ ਜਾਓ, ਅਸੀਂ ਤੁਹਾਨੂੰ ਲੁੱਕ ਆਫਟਰ ਨਹੀਂ ਕਰ ਸਕਦੇ, which is very very sad, ਕਿਉਂਕਿ ਸਾਰੀ ਉਮਰ ਜਿਹੜੇ ਮਾਪਿਆਂ ਨੇ ਤੁਹਾਨੂੰ ਇੰਨਾ ਕੀਤਾ ਆ ਤੇ ਹੁਣ ਤੁਸੀਂ ਕਹਿੰਦੇ, ਉਹ ਕਹਿੰਦੇ ਜੀ ਵਰਿੱਧ ਆਸ਼ਰਮ ਛੱਡਿਆ ਆ, ਕੋਈ ਜਾ ਕੇ ਸਟੇਸ਼ਨ ਤੇ ਛੱਡ ਕੇ ਆ ਗਿਆ ਮਾਂ ਨੂੰ ਜਾ ਕੇ, ਉਹ ਕਹਿੰਦੇ ਸਾਨੂੰ ਤਾਂ ਇੱਥੇ ਛੱਡ ਕੇ ਚਲਾ ਗਿਆ, ਸਾਨੂੰ ਤਾਂ ਇਹ ਕਹਿ ਕੇ ਗਿਆ ਸੀ ਮੈਂ ਰਿਕਸ਼ਾ ਲੈਣ ਚੱਲਿਆ। ਉਹ ਕਿੱਥੇ ਜਾਣ? ਤੁਸੀਂ ਜਾ ਕੇ ਦੇਖੋ, ਸਾਡੇ ਜਿੰਨੇ Punjab ਦੇ ਅੰਦਰ ਇਸ ਟਾਈਮ ਵਰਿੱਧ ਆਸ਼ਰਮ ਵੱਧ ਰਹੇ ਨੇ ਤੇ ਉਹਨਾਂ ਦੇ ਅੰਦਰ ਜਿਹੜੀ ਸੰਖਿਆ ਵੱਧ ਰਹੀ ਹੈ ਨਾ, ਉੱਥੋਂ ਤੁਹਾਨੂੰ ਹੈਲਥ ਦਾ ਪਤਾ ਚੱਲੇਗਾ ਕਿ ਸਾਡਾ ਸਮਾਜ ਜਿਹੜਾ ਹੈ ਕਿਸ ਤਰਫ ਜਾ ਰਿਹਾ ਔਰ ਕਿੰਨੇ ਰਿਸ਼ਤੇ ਜਿਹੜੇ ਨੇ ਇਹ ਗਲਦੇ ਜਾ ਰਹੇ ਨੇ।
ਕੀ ਕਾਰਨ ਕੀ ਮੰਨਦੇ ਹੋ ਉਹਦੇ ਪਿੱਛੇ ਮੈਮ ਤੁਸੀਂ?
ਕਾਰਨ ਮੈਨੂੰ ਤਾਂ ਜ਼ਿਆਦਾਤਰ ਇਹ ਲੱਗਦਾ ਹੈ ਕਿ ਪੇਸ਼ੈਂਸ ਨਹੀਂ ਹੈ ਬਿਲਕੁਲ ਵੀ। ਬੱਚਿਆਂ 'ਚ ਪੇਸ਼ੈਂਸ ਨਹੀਂ ਹੈ ਕਿ ਅਗਰ ਮਾਂ-ਬਾਪ ਕਿਸੇ ਨੂੰ ਕਹਿੰਦੇ ਨੇ ਕੁਛ ਜਾਂ ਕੁਛ ਕਰਦੇ, ਕਹਿੰਦੇ ਤੁਸੀਂ ਤਾਂ ਬੋਲੋ ਹੀ ਨਾ, ਤੁਸੀਂ ਸਾਡੇ ਲਈ ਐਗਜ਼ਿਸਟ ਹੀ ਨਹੀਂ ਕਰ ਰਹੇ ਬਿਲਕੁਲ ਵੀ ਇਸ World ਦੇ ਅੰਦਰ। ਔਰ ਹੁਣ ਪਤਾ ਇਹ ਕੀ ਲੱਗਦਾ ਹੈ ਕਿ ਜਿਹੜੇ ਮਾਂ-ਬਾਪ ਹੈ ਵਿਚਾਰੇ ਕਿਤੇ ਨਾ ਕਿਤੇ ਤੇ ਉਹ ਟੋਕਦੇ ਆ, ਉਹਨਾਂ ਨੂੰ ਵੀ ਉਹਨਾਂ ਦੀਆਂ ਜ਼ਰੂਰਤਾਂ ਨੇ, ਨੀਡਸ ਨੇ, ਉਹ ਉਹਨਾਂ ਨੂੰ ਲੁੱਕ ਆਫਟਰ ਨਹੀਂ ਕਰਨਾ ਚਾਹੁੰਦੇ। ਐਂਡ ਬੱਚਿਆਂ ਦੇ ਅੰਦਰ ਅਨਇੰਪਲੋਇਮੈਂਟ ਬਹੁਤ ਜ਼ਿਆਦਾ ਹੈ, ਜਿਹਦੇ ਕਰਕੇ ਉਹ ਕਹਿੰਦੇ ਕਿ ਮੇਰੇ ਕੋਲ ਪੈਸੇ ਨਹੀਂ, ਮੈਂ ਤੁਹਾਨੂੰ ਲੁੱਕ ਆਫਟਰ ਕਰਾਂ, ਬੱਚਿਆਂ ਨੂੰ ਕਰਾਂ ਕਿ ਆਪਣੀ ਵਾਈਫ ਨੂੰ ਕਰਾਂ। ਇੱਕ ਚੀਜ਼ ਬਹੁਤ ਵੱਡੀ ਇਹ ਆ ਜਾਂਦੀ ਹੈ। ਸੈਕੰਡਲੀ, ਉਹ ਸੋਚਦੇ ਨੇ ਕਿ ਮਾਂ-ਬਾਪ ਨੇ ਜੋ ਸਾਨੂੰ ਦੇਣਾ ਸੀ ਉਹ ਦੇ ਚੁੱਕੇ ਨੇ, ਪੈਸਾ ਦੇਤਾ, ਘਰ ਦੇਤਾ, ਸਾਰਾ ਕੁਝ ਦੇਤਾ, ਹੁਣ ਇਹਨਾਂ ਦੀ ਲੋੜ ਹੀ ਨਹੀਂ ਇਸ ਘਰ ਦੇ ਅੰਦਰ ਰਹਿਣ ਦੀ। ਇਹ ਚੀਜ਼ਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ। ਡਰੱਗਸ ਪ੍ਰੋਬਲਮ ਜਿਹੜੀਆਂ ਸੀਗੀਆਂ, ਉਹ ਮਾਂ-ਬਾਪ ਤੋਂ ਕੁੱਟ-ਕੁੱਟ ਕੇ, ਮਾਰ-ਮਾਰ ਕੇ ਉਹਨਾਂ ਨੂੰ, ਆਹ ਵੀ ਵੇਚ, ਆਹ ਵੀ ਵੇਚ, ਹੁਣ ਤੁਸੀਂ ਘਰੋਂ ਨਿਕਲ ਜਾਓ ਇੱਥੋਂ। ਸੋ ਇਹ ਜਿਹੜੀਆਂ ਜਿਹੜੀਆਂ ਕੁਰੀਤੀਆਂ ਜਿਹੜੀਆਂ ਸਮਾਜ ਦੇ ਅੰਦਰ ਵੱਧਦੀਆਂ ਜਾ ਰਹੀਆਂ ਨੇ, ਇਹ ਬਹੁਤ ਜ਼ਿਆਦਾ ਨੇ ਔਰ ਸਾਨੂੰ ਇਸ ਚੀਜ਼ ਦੇ ਉੱਤੇ ਬਹੁਤ ਫਿਕਰ ਹੈ। ਅਸੀਂ ਕਮਿਸ਼ਨ ਇਹਦੇ ਅੰਦਰ ਅਸੀਂ ਕੰਮ ਵੀ ਕਰ ਰਹੇ ਹਾਂ ਕਿ ਅਗਰ ਪ੍ਰਾਪਰਟੀ ਤੋਂ ਅਗਰ ਲੜਕਾ ਬੇਦਖਲ ਕਰਦਾ, ਮਾਂ-ਬਾਪ ਨੂੰ ਘਰੋਂ ਕੱਢਦਾ ਹੈ, ਉਸ ਟਾਈਮ ਦੇ ਉੱਤੇ ਅਸੀਂ ਐਸਡੀਐਮ ਸਾਹਿਬ ਦੀ, ਡੀਸੀ ਸਾਹਿਬ ਦੀ ਇਨਵੋਲਵਮੈਂਟ ਲੈ ਕੇ, ਪੁਲਿਸ ਦੀ ਇਨਵੋਲਵਮੈਂਟ ਲੈ ਕੇ ਮਾਂ-ਬਾਪ ਨੂੰ ਦੁਬਾਰਾ ਘਰ ਦੇ ਅੰਦਰ ਭੇਜਿਆ ਜਾਂਦਾ, ਤਾਂ ਕਿ ਜਿਹੜਾ ਹੈ ਇਹਨਾਂ ਨੂੰ ਪੂਰਾ ਰੀਇਨਸਟੇਟ ਕੀਤਾ ਜਾਏ। ਅਗਰ ਉਹ ਸੋਚਦਾ ਕਿ ਪ੍ਰਾਪਰਟੀ ਮੈਂ ਲੈ ਲਿਆ, ਹੁਣ ਕੁਝ ਨਹੀਂ, ਰਿਵਰਸ ਵੀ ਹੋ ਸਕਦਾ ਇਸ ਦਾ, ਮਾਂ-ਬਾਪ ਦੀ ਪ੍ਰਾਪਰਟੀ ਜਿਹੜੀ ਹੈ ਉਹਨਾਂ ਨੂੰ ਵਾਪਸ ਦਿਲਾਇਆ ਜਾਏਗਾ। ਇਹਦੇ ਉੱਤੇ ਵੀ ਕੰਮ ਕਰ ਰਹੇ ਹਾਂ। ਫਿਰ ਜਿਹੜਾ ਹੈ ਕਿ ਲੀਗਲ ਜਿਹੜੀ ਏਡ ਬੱਚਿਆਂ ਨੂੰ ਚਾਹੀਦੀ ਹੈ ਕਿ ਸਾਡੇ ਕੋਲ, ਮੇਰੇ ਕੋਲ ਐਸੇ ਕੇਸਸ ਨੇ ਜੀ, ਜਿਹੜੀ ਇੱਕ ਛੋਟਾ ਜਿਹਾ ਬੱਚਾ ਹੈ ਉਸ ਲੇਡੀ ਦੇ ਕੋਲ, ਉਹਨੂੰ ਉਹਦੇ ਹਸਬੈਂਡ ਨੇ ਕੱਢਤਾ ਘਰੋਂ ਕਿ ਮੈਂ ਨਹੀਂ ਰੱਖਣਾ। ਹੁਣ ਉਹਦੇ ਮਾਂ-ਬਾਪ ਨਹੀਂ ਹੈਗੇ, ਉਹ ਭਰਾ ਦੇ ਘਰੇ ਆਉਂਦੀ ਹੈ ਕਿ ਚਲੋ ਸ਼ਾਇਦ ਮੈਨੂੰ ਇੱਥੇ ਸਹਾਰਾ ਮਿਲ ਜਾਏਗਾ। ਭਰਾ ਕਹਿੰਦਾ ਸੌਰੀ, ਮੇਰੀ ਆਪਣੀ ਫੈਮਿਲੀ, ਆਪਣੇ ਬੱਚੇ ਨੇ, ਮੈਂ ਲੁੱਕ ਆਫਟਰ ਨਹੀਂ ਕਰ ਸਕਦਾ। ਉਹ ਰੋਂਦੇ ਰੋਂਦੇ ਸਾਡੇ ਕੋਲ ਤੇ ਕਮਿਸ਼ਨ ਚ ਆਉਂਦੇ ਨੇ। ਪੜ੍ਹੀ ਲਿਖੀ ਲੜਕੀ ਹੈ, ਪਰ ਛੋਟਾ ਜਿਹਾ ਬੱਚਾ 6 ਮਹੀਨੇ ਦਾ, ਸਾਲ ਦਾ ਚੱਕਿਆ ਹੋਇਆ ਉਹਨੇ ਕਿ ਮੈਂ ਕਿੱਥੇ ਜਾਵਾਂ, ਤੇ ਉਹਦੇ ਡਿਵੋਰਸ ਦੇ ਲਈ ਵੀ ਟਾਈਮ ਲੱਗਦਾ। ਅਸੀਂ ਇਮੀਡੀਏਟ ਕੋਰਟ ਦੇ ਉੱਤੋਂ ਮੇਨਟੇਨੈਂਸ ਲਗਵਾ ਕੇ ਸਮ ਰਿਲੀਫ ਦਵਾਉਂਦੇ ਹਾਂ, ਲੇਕਿਨ ਵਨ ਸਟਾਪ ਸੈਂਟਰ ਹੈ ਸਾਡਾ, ਉੱਥੇ ਥੋੜ੍ਹੀ ਦੇਰ ਦੇ ਲਈ ਉਹਨੂੰ ਰੱਖ ਕੇ ਬੰਦੋਬਸਤ ਵੀ ਕਰਦੇ ਕਿ ਲੜਕੀ ਕਿੱਥੇ ਜਾਏਗੀ, ਕਿਤੇ ਗਲਤ ਸਮਾਜ ਦੇ ਗਲਤ ਹੱਥਾਂ 'ਚ ਨਾ ਪੈ ਜਾਏ, ਉਹਦਾ ਵੀ ਬੰਦੋਬਸਤ ਕੀਤਾ ਜਾਂਦਾ। ਸੋ ਇਹ ਜਿਹੜੇ ਕੇਸਸ ਨੇ ਮੈਂ ਦੇਖ ਰਿਹਾ ਜਦੋਂ ਵੀ ਮੈਂ ਆਈ ਹਾਂ, ਡਿਪਰੈਸ਼ਨ ਹੈ ਬਹੁਤ ਜ਼ਿਆਦਾ। ਮੈਂ ਸੋਚਦੀ ਸੀ ਕਿ ਸਿਰਫ ਇਹ ਚੈਲੰਜਿੰਗ ਹੈ ਕਿ ਅਸੀਂ ਕਿਵੇਂ ਕਰਾਂਗੇ, ਚੈਲੰਜ ਨੂੰ ਅਸੀਂ ਮੈਨੇਜ ਕਰ ਸਕਦੇ ਹਾਂ, ਲੇਕਿਨ ਜੋ ਸਮਾਜ ਦੇ ਅੰਦਰ ਡੀਗ੍ਰੇਡੇਸ਼ਨ ਹੋ ਰਹੀ ਹੈ ਇਸ ਟਾਈਮ ਦੇ ਉੱਤੇ, ਉਹਨੂੰ ਮੈਨੇਜ ਕਰਨਾ ਬਹੁਤ ਮੁਸ਼ਕਿਲ ਹੈ। ਉਹਦੇ ਲਈ ਮੈਂ ਹਮੇਸ਼ਾ ਮੀਡੀਆ ਦੇ ਵਾਲਿਆਂ ਨੂੰ ਵੀ ਹਮੇਸ਼ਾ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਜਿੱਥੇ ਕੋਈ ਕ੍ਰਿਤੀ ਦੇਖਦੇ ਹੋ, ਉਸ ਚੀਜ਼ ਨੂੰ ਹਾਈਲਾਈਟ ਜ਼ਰੂਰ ਕਰੋ ਪਲੀਜ਼।